ਰਮਖੰਡ ਕੇ ਬਾਣੀ ਜੋਰ ਬਖਸ਼ਿਸ ਦੇ ਮੰਡਲ ਦੇ ਮਨੋਖਰੀ ਬੋਲੀ ਵਿੱਚ ਰੋਹਾਨੀ ਬਲ ਹੁੰਦਾ ਹੈ ਤਿੱਥੈ ਹੋਰ ਨਾ ਕੋਈ ਹੋਰ ਉੱਥੇ ਬਲ ਵਾਲਿਆਂ ਤੋਂ ਬਿਨਾ ਹੋਰ ਕੋਈ ਨਹੀਂ ਹੁੰਦੇ ਤਿੱਥੈ ਜੋਦ ਮਹਾਬਲ ਸੂਰ ਉੱਥੇ ਜੋਦੇ ਮਹਾਬਲੀ ਤੇ ਸੂਰਮੇ ਹੁੰਦੇ ਹਨ ਤਿੰਨ ਮੈਂ ਰਾਮ ਰਹਾ ਪਰਪੂਰ ਉਹਨਾਂ ਅੰਦਰ ਵਿਆਪਕ ਪ੍ਰਭੂ ਦਾ ਜੋਰ ਪਰਿਪੂਰਨ ਹੋਇਆ ਰਹਿੰਦਾ ਹੈ ਜਿੱਥੇ ਸੀਤੋ ਸੀਤਾ ਮਹਿਮਾ ਮਾਈ ਉਥੇ ਨੇਕ ਪੁਰਸ਼ ਪ੍ਰਭੂ ਜਸ ਵਿੱਚ ਜੁੜੇ ਹੁੰਦੇ ਹਨ ਤਾਂ ਕਿ ਰੂਪ ਨਾ ਕਥਨੇ ਜਾਏ ਉਹਨਾਂ ਦੇ ਰੂਪ ਬਿਆਨ ਨਹੀਂ ਹੋ ਸਕਤੇ ਨਾ ਓ ਮਰੇ ਨਠਾ ਕੇ ਚਾਏ ਨਾ ਮਰਦੇ ਹਨ ਤੇ ਨਾ ਹੀ ਠੱਗੇ ਜਾਂਦੇ ਹਨ ਜਿਨ ਕੈ RAM ਵਸੇ ਮਨ ਮਾਹੀ ਜਿਨ੍ਹਾਂ ਦੇ ਮਨ ਵਿੱਚ RAM ਵਸਦਾ ਹੈ ਤਿਤ ਪਗਤ ਵਸੇ ਕੇ ਲੋਕ ਉਥੇ ਕਈ ਮੋਕਾਂ ਦੇ ਭਗਤ ਵਸਦੇ ਹਨ ਕਰੇ ਆਨੰਦ ਸੱਚਾ ਮਨ ਸੋਏ ਉਹ ਆਨੰਦ ਮਾਣਦੇ ਹਨ ਕਿਉਂਕਿ ਉਹਨਾਂ ਦੇ ਮਨ ਵਿੱਚ ਸੱਚਾ ਹਰੀ ਵਸਦਾ ਹੈ ਸੱਚ ਖੰਡ ਵਸੀ ਨਿਰੰਕਾਰ ਸੱਚ ਖੰਡ ਵਿੱਚ ਆਕਾਰ ਰਹਿਤ ਪ੍ਰਭੂ ਵਸਦਾ ਹੈ ਕਰ ਕਰ ਵੇਖੈ ਨਦਰ ਨਿਹਾਲ ਜੋ ਰਚ ਰਚ ਕੇ ਸਭ ਨੂੰ ਨਿਹਾਲ ਕਰਨ ਵਾਲੀ ਨજર ਨਾਲ ਦੇਖਦਾ ਹੈ ਤਿੱਥੇ ਖੰਡ ਮੰਡਲ ਵਾਰ ਪੰਡ ਉਤੇ ਤਰਤੀਆ ਤਾਰਾ ਮੰਡਲ ਤੇ ਬ੍ਰਹਮੰਡ ਇਤਨੇ ਹਨ ਜੇ ਕੋ ਕਥੈ ਤਾਂ ਅੰਤ ਨਾ ਅੰਤ ਕਿ ਜੇ ਕੋਈ ਬਿਆਨ ਕਰੇ ਤਾਂ ਇਹਨਾਂ ਦੇ ਅੰਤ ਦੀ ਕੋਈ ਹੱਦ ਨਹੀਂ ਲੋ ਲੋ ਆਕਾਰ ਉਥੇ ਕਈ ਲੋਕ ਭਾਵਨ ਤੇ अनेका ਆਕਾਰ ਹਨ ਜਿਵੇਂ ਜੀਵ ਹੁਕਮ ਤੇਵ ਤੇਵ ਕਾਰ ਜਿਵੇਂ ਜਿਵੇਂ ਰੱਬੀ ਹੁਕਮ ਹੈ ਤਿਵੇਂ ਤਿਵੇਂ ਉਹਨਾਂ ਦੀ ਕਿਰਿਆ ਹੈ ਵੇਖੈ ਵਿਗਸ ਕਰ ਵਿਚਾਰ ਨਿਰੰਕਾਰ ਸਭ ਵਿਚਾਰ ਕਰਕੇ ਸਭ ਦੀ ਸੰਭਾਲ ਕਰਦਾ ਦੇਖੁ ਖੁਸ਼ ਹੁੰਦਾ ਹੈ ਨਾਨਕ ਕਥਨਾ ਕਰੜਾ ਸਾਰ ਏ ਨਾਨਕ ਇਸ ਦਾ ਕਥਨ ਲੋਹੇ ਵਰਗਾ ਕਰੜਾ ਕਥਨ ਹੈ